ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਫੇਰ ਹਾਜ਼ਰ ਹਾਂ ਲੈ ਕੇ ਤੁਹਾਡੇ ਸਾਹਮਣੇ ਪਾਠ ਪੰਜ ਨੌਵੀਂ ਜਮਾਤ ਦਾ, ਖੇਡ ਜਗਤ ਦੀਆਂ ਪ੍ਰਮੁੱਖ ਹਸਤੀਆਂ। ਸਿਹਤ ਅਤੇ ਸਰੀਰਕ ਸਿੱਖਿਆ ਨਾਲ ਸੰਬੰਧਿਤ ਇਸ ਪਾਠ ਦਾ ਅਸੀਂ ਪ੍ਰਸ਼ਨ ਉੱਤਰ ਜਿਹੜੇ ਉਹ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਸਕਰੀਨ ਦੇ ਉੱਪਰ ਪ੍ਰਸ਼ਨ ਹੈ ਜੀ, ਬਲਵੀਰ ਸਿੰਘ ਸੀਨੀਅਰ ਦੀ ਖੇਡ ਡੈਸ਼ ਸੀ। ਤਾਂ ਬਲਵੀਰ ਸਿੰਘ ਸੀਨੀਅਰ ਦੀ ਖੇਡ ਹਾਕੀ ਸੀ। ਬਲਵੀਰ ਸਿੰਘ ਦਾ ਓਲੰਪਿਕ ਖੇਡਾਂ ਵਿੱਚ ਕਿਹੜਾ ਤਗਮਾ ਸੀ? ਤਾਂ ਉੱਤਰ ਹੈ ਜੀ, ਬਲਵੀਰ ਸਿੰਘ ਦਾ ਗੋਲਡ ਦਾ ਤਗਮਾ ਸੀ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, ਕੌਰ ਸਿੰਘ ਨੇ ਕਿਹੜੇ ਮਹਾਨ ਮੁੱਕੇਬਾਜ਼ ਨਾਲ ਪ੍ਰਦਰਸ਼ਨੀ ਮੁਕਾਬਲਾ ਕੀਤਾ ਸੀ? ਤਾਂ ਉੱਤਰ ਹੈ ਜੀ, ਮੁੱਕੇਬਾਜ਼ ਮੁਹੰਮਦ ਅਲੀ ਖਾਨ ਨਾਲ ਜਿਹੜਾ ਉਹ ਮੁਕਾਬਲਾ ਕੀਤਾ ਸੀ। ਅੱਗੇ ਹੈ ਜੀ ਪ੍ਰਸ਼ਨ, ਮਿਲਖਾ ਸਿੰਘ ਦਾ ਫਲਾਈਂਗ ਸਿੱਖ ਨਾਂ ਭਾਰਤ ਦੇਸ਼ ਵਿੱਚ ਪਿਆ, ਸਹੀ ਹੈ ਜਾਂ ਗਲਤ ਆ? ਇਹ ਹੈ ਜੀ ਗਲਤ ਆ ਜੀ, ਇਹ ਪਾਕਿਸਤਾਨ ਵਿੱਚ ਪਿਆ ਸੀ। ਕੌਰ ਸਿੰਘ ਦੀ ਖੇਡ ਦਾ ਨਾਂ ਦੱਸੋ। ਤਾਂ ਕੌਰ ਸਿੰਘ ਦੀ ਖੇਡ ਆ ਜਿਹੜੀ ਉਹ ਮੁੱਕੇਬਾਜ਼ੀ ਹੈ ਜੀ। ਠੀਕ ਹੈ ਜੀ, ਕੌਰ ਸਿੰਘ ਦੀ ਜਿਹੜੀ ਖੇਡ ਆ ਉਹ ਮੁੱਕੇਬਾਜ਼ੀ ਹੈ ਜੀ। ਤਾਂ ਅੱਗੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ, ਬਲਵੀਰ ਸਿੰਘ ਸੀਨੀਅਰ ਦੇ ਮੁੱਢਲੇ ਜੀਵਨ ਬਾਰੇ ਨੋਟ ਲਿਖੋ। ਬਲਵੀਰ ਸਿੰਘ ਦਾ ਜਨਮ ਉਸ ਦੇ ਨਾਨਕੇ ਪਿੰਡ ਹਰੀਪੁਰ ਖਾਲਸਾ ਫਿਲੌਰ ਵਿਖੇ ਦਸ ਅਕਤੂਬਰ ਉੱਨੀ ਸੌ ਚੌਵੀ ਨੂੰ ਹੋਇਆ। ਸਰਦਾਰ ਦਲੀਪ ਸਿੰਘ ਉਸ ਦੇ ਪਿਤਾ ਸਨ ਅਤੇ ਸ਼੍ਰੀਮਤੀ ਕਰਮ ਕੌਰ ਮਾਤਾ ਸਨ। ਉਸ ਦੇ ਪਿਤਾ ਇੱਕ ਆਜ਼ਾਦੀ ਘੁਲਾਟੀਏ ਅਤੇ ਮੋਗੇ ਵਿਖੇ ਅਧਿਆਪਕ ਸਨ। ਇਸ ਕਾਰਨ ਉਸ ਨੇ ਆਪਣੀ ਮੁੱਢਲੀ ਸਿੱਖਿਆ ਸੇਵ ਸਮਾਜ ਸਕੂਲ ਮੋਗਾ ਤੋਂ ਹਾਸਲ ਕੀਤੀ। ਉਸ ਨੇ ਸਕੂਲ ਦੀ ਹਾਕੀ ਟੀਮ ਵਿੱਚ ਖੇਡਣਾ ਸ਼ੁਰੂ ਕੀਤਾ। ਠੀਕ ਹੈ ਜੀ। ਅੱਗੇ ਦੀ ਪਦਮ ਸ਼੍ਰੀ ਕੌਰ ਸਿੰਘ ਦੀਆਂ ਖੇਡ ਪ੍ਰਾਪਤੀਆਂ ਬਾਰੇ ਲਿਖੋ। ਤਾਂ ਪਦਮ ਸ਼੍ਰੀ ਦੀਆਂ ਜਿਹੜੀਆਂ ਕੌਰ ਸਿੰਘ ਦੀਆਂ ਖੇਡ ਪ੍ਰਾਪਤੀਆਂ, ਕੌਰ ਸਿੰਘ ਨੇ ਪਹਿਲੀ ਵਾਰ ਉੱਨੀ ਸੌ ਉਨਾਸੀ ਵਿੱਚ ਹੋਈ ਪੱਚੀਵੀਂ ਸੀਨੀਅਰ ਨੈਸ਼ਨਲ ਮੁੱਕੇਬਾਜ਼ੀ ਚੈਂਪੀਅਨਸ਼ਿਪ ਦੇ ਹੈਵੀ ਵੇਟ ਵਰਗ ਵਿੱਚ ਜਿੱਤ ਹਾਸਲ ਕਰਕੇ ਸੋਨੇ ਦਾ ਤਗਮਾ ਪ੍ਰਾਪਤ ਕੀਤਾ। ਫਿਰ ਨੌਵੀਆਂ ਏਸ਼ੀਆਈ ਏਸ਼ੀਅਨ ਮੈਂ ਐਮੀਚਿਓਰ ਮੁੱਕੇਬਾਜ਼ੀ ਚੈਂਪੀਅਨਸ਼ਿਪ ਉੱਨੀ ਸੌ ਅੱਸੀ ਵਿੱਚ ਮੁੰਬਈ ਵਿਖੇ ਸੋਨੇ ਦਾ ਤਗਮਾ ਜਿਹੜਾ ਉਹ ਜਿੱਤਿਆ। ਅੱਗੇ ਜੀ, ਉੱਨੀ ਸੌ ਅੱਸੀ ਦੇ ਕਿੰਗਸ ਕੱਪ ਮੁੱਕੇਬਾਜ਼ੀ ਟੂਰਨਾਮੈਂਟ ਵਿੱਚ ਥਾਈਲੈਂਡ ਵਿਖੇ ਚਾਂਦੀ ਦਾ ਚਗਮ ਤਗਮਾ ਜਿੱਤਿਆ ਅਤੇ ਉੱਨੀ ਸੌ ਬਿਆਸੀ ਵਿੱਚ ਇਸੇ ਟੂਰਨਾਮੈਂਟ ਵਿੱਚ ਸੋਨੇ ਦਾ ਤਗਮਾ ਜਿੱਤਿਆ। ਉੱਨੀ ਸੌ ਬਿਆਸੀ ਵਿੱਚ ਦਸਵੀਂ ਏਸ਼ੀ ਏਸ਼ੀਆਈ ਐਮੇਚ ਐਮੇਚਿਊਰ ਮੁੱਕੇਬਾਜ਼ੀ ਚੈਂਪੀਅਨਸ਼ਿਪ ਸਿਊਲ ਤੇ ਜਾਪਾਨ ਵਿਖੇ ਸੋਨ ਤਗਮਾ ਜਿੱਤਿਆ। ਉੱਨੀ ਸੌ ਬਿਆਸੀ ਦੀਆਂ ਏਸ਼ੀਆਈ ਖੇਡਾਂ ਵਿੱਚ ਨਵੀਂ ਦਿੱਲੀ ਵਿੱਚ ਹੈਵੀ ਵੇਟ ਵਿੱਚ ਸੋਨੇ ਦਾ ਤਗਮਾ ਜਿੱਤਿਆ। ਠੀਕ ਹੈ ਜੀ। ਅੱਗੇ ਜੀ, ਮਿਲਖਾ ਸਿੰਘ ਦੇ ਮੁੱਢਲੇ ਜੀਵਨ ਬਾਰੇ ਲਿਖੋ। ਮਿਲਖਾ ਸਿੰਘ ਦਾ ਜਨਮ ਵੀਹ ਨਵੰਬਰ ਉੱਨੀ ਸੌ ਪੈਂਤੀ ਵਿੱਚ ਪਿਤਾ ਸੰਪੂਰਨ ਸਿੰਘ ਦੇ ਘਰ ਮਾਤਾ ਵਧਾਈ ਕੌਰ ਦੀ ਕੁੱਖੋਂ ਗੋ ਗੋਬਿੰਦਪੁਰਾ ਵਿਖੇ ਹੋਇਆ, ਅੱਜ ਕੱਲ੍ਹ ਪਾਕਿਸਤਾਨ। ਉਸ ਦਾ ਮੁੱਢਲਾ ਜੀਵਨ ਬੜਾ ਸੰਘਰਸ਼ਮਈ ਰਿਹਾ।
ਠੀਕ ਹੈ ਜੀ। ਉਸ ਤੋਂ ਬਾਅਦ ਵੱਡੇ ਪ੍ਰਸ਼ਨਾਂ ਦੇ ਉੱਤਰ। ਬਲਵੀਰ ਸਿੰਘ ਦੇ ਖੇਡ ਕੈਰੀਅਰ ਬਾਰੇ ਵਿਸਤਾਰ ਨਾਲ ਲਿਖੋ। ਬਲਵੀਰ ਸਿੰਘ ਦਾ ਖੇਡ ਕੈਰੀਅਰ। ਬਲਵੀਰ ਸਿੰਘ ਉੱਨੀ ਸੌ ਪੰਤਾਲੀ ਈਸਵੀ ਵਿੱਚ ਪੰਜਾਬ ਪੁਲਿਸ ਵਿੱਚ ਭਰਤੀ ਹੋ ਗਿਆ। ਪੰਜਾਬ ਪੁਲਿਸ ਵਿੱਚ ਉਸਨੇ ਕੋਈ ਸੋਲਾਂ ਕੁ ਸਾਲ ਨੌਕਰੀ ਕੀਤੀ। ਪੁਲਿਸ ਦੀ ਨੌਕਰੀ ਦੌਰਾਨ ਕਈ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਮੈਚ ਖੇਡੇ। ਉਹ ਉੱਨੀ ਸੌ ਸੰਤਾਲੀ ਵਿੱਚ ਪਹਿਲੀ ਵਾਰ ਭਾਰਤੀ ਟੀਮ ਦਾ ਮੈਂਬਰ ਬਣ ਕੇ ਸ਼੍ਰੀਲੰਕਾ ਵਿਖੇ ਖੇਡਣ ਗਿਆ। ਉਸ ਦੀ ਸਾਲਾਂਬੱਧੀ ਕੀਤੀ ਮਿਹਨਤ ਉਦੋਂ ਰੰਗ ਲਿਆਈ ਜਦੋਂ ਉੱਨੀ ਸੌ ਅਠਤਾਲੀ ਵਿੱਚ ਲੰਡਨ ਓਲੰਪਿਕ ਖੇਡਾਂ ਵਿੱਚ ਅਰਜਨਟੀਨਾ ਦੇ ਖਿਲਾਫ ਭਾਰਤ ਨੇ ਨੌ ਇੱਕ ਦੇ ਫਰਕ ਨਾਲ ਜਿੱਤ ਹਾਸਲ ਕੀਤੀ। ਇਹਨਾਂ ਨੌ ਗੋਲਾਂ ਵਿੱਚੋਂ ਛੇ ਗੋਲ ਇਕੱਲੇ ਬਲਵੀਰ ਸਿੰਘ ਨੇ ਕੀਤੇ ਸਨ। ਇੰਝ ਹੀ ਭਾਰਤ ਨੇ ਬ੍ਰਿਟੇਨ ਦੇ ਵਿਰੁੱਧ ਓਲੰਪਿਕ ਦੇ ਫਾਈਨਲ ਮੈਚ ਵਿੱਚ ਚਾਰ ਜ਼ੀਰੋ ਦੇ ਫਰਕ ਨਾਲ ਮੈਚ ਜਿੱਤ ਕੇ ਗੋਲਡ ਮੈਡਲ ਪ੍ਰਾਪਤ ਕੀਤਾ। ਇਹਨਾਂ ਚਾਰਾਂ ਗੋਲਾਂ ਵਿੱਚੋਂ ਦੋ ਗੋਲ ਇਕੱਲੇ ਬਲਵੀਰ ਸਿੰਘ ਨੇ ਕੀਤੇ। ਇਹਨਾਂ ਓਲੰਪਿਕ ਖੇਡਾਂ ਵਿੱਚ ਭਾਰਤ ਨੂੰ ਗੋਲਡ ਮੈਡਲ ਉਪਲਬਧ ਕਰਾਉਣ ਵਿੱਚ ਬਲਵੀਰ ਸਿੰਘ ਦੀ ਮਹੱਤਵਪੂਰਨ ਜਿਹੜੀ ਹੈ ਜੀ ਭੂਮਿਕਾ ਰਹੀ ਸੀਗੀ। ਠੀਕ ਹੈ ਜੀ। ਉਸ ਉਹ ਉਹ ਓਲੰਪਿਕ ਖੇਡਾਂ ਵਿੱਚ ਸਭ ਤੋਂ ਜ਼ਿਆਦਾ ਗੋਲ ਕਰਨ ਵਾਲਾ ਖਿਡਾਰੀ ਸੀ। ਉੱਨੀ ਸੌ ਬਵੰਜਾ ਦੀਆਂ ਹੈਲਸਿੰਕੀ ਓਲੰਪਿਕ ਖੇਡਾਂ ਲਈ ਉਹ ਭਾਰਤ ਦੀ ਹਾਕੀ ਟੀਮ ਵਿੱਚ ਦੂਜੀ ਵਾਰ ਚੁਣਿਆ ਗਿਆ। ਉਹ ਭਾਰਤੀ ਖੇਡ ਦਲ ਦਾ ਝੰਡਾ ਬਰਦਾਰ ਸੀ। ਇਹਨਾਂ ਓਲੰਪਿਕ ਖੇਡਾਂ ਵਿੱਚ ਉਸ ਨੂੰ ਉਪ ਕਪਤਾਨ ਬਣਾਇਆ ਗਿਆ। ਇਹਨਾਂ ਖੇਡਾਂ ਵਿੱਚ ਭਾਰਤ ਦਾ ਸੈਮੀਫਾਈਨਲ ਮੈਚ ਬ੍ਰਿਟੇਨ ਨਾਲ ਹੋਇਆ। ਇਹ ਮੈਚ ਭਾਰਤ ਨੇ ਤਿੰਨ ਜ਼ੀਰੋ ਨਾਲ ਜਿੱਤਿਆ। ਇਹ ਤਿੰਨੇ ਗੋਲ ਬਲਵੀਰ ਸਿੰਘ ਨੇ ਕੀਤੇ। ਇਹਨਾਂ ਖੇਡਾਂ ਵਿੱਚ ਫਾਈਨਲ ਮੈਚ ਭਾਰਤ ਨੇ ਛੇ ਇੱਕ ਦੇ ਫਰਕ ਨਾਲ ਨੀਦਰਲੈਂਡ ਤੋਂ ਜਿੱਤਿਆ। ਇਸ ਮੈਚ ਵਿੱਚ ਇਕੱਲੇ ਬਲਵੀਰ ਸਿੰਘ ਨੇ ਪੰਜ ਗੋਲ ਕੀਤੇ। ਫਾਈਨਲ ਵਿੱਚ ਪੰਜ ਗੋਲ ਕਰਨ ਦਾ ਰਿਕਾਰਡ ਅਜੇ ਵੀ ਉਹਨਾਂ ਦੇ ਨਾਂ ਉੱਤੇ ਦਰਜ ਹੈ, ਜੋ ਕਿ ਓਲੰਪਿਕ ਖੇਡਾਂ ਦਾ ਸਭ ਤੋਂ ਪੁਰਾਣਾ ਰਿਕਾਰਡ ਹੈ ਅਤੇ ਅਜੇ ਤੱਕ ਨਹੀਂ ਟੁੱਟਿਆ। ਇਸ ਤੋਂ ਬਿਨਾਂ Guinness Book of World Record ਵਿੱਚ ਵੀ ਰਿਕਾਰਡ ਦਰਜ ਹੈ। ਇਹਨਾਂ ਖੇਡਾਂ ਵਿੱਚ ਭਾਰਤ ਨੇ ਕੁੱਲ ਤੇਰ੍ਹਾਂ ਗੋਲ ਕੀਤੇ ਸਨ, ਜਿਨ੍ਹਾਂ ਵਿੱਚ ਇਕੱਲੇ ਉਹਨਾਂ ਦੇ ਨੌ ਗੋਲ ਕਰਨ ਦਾ ਰਿਕਾਰਡ ਬਣਿਆ, ਜੋ ਕਿ ਹਾਲੇ ਤੱਕ ਵੀ ਇਹ ਸਥਾਪਿਤ ਹੈ ਜੀ। ਉੱਨੀ ਸੌ ਛਪੰਜਾ ਵਿੱਚ ਮੈਲਬੌਰਨ ਆਸਟ੍ਰੇਲੀਆ ਓਲੰਪਿਕ ਖੇਡਾਂ ਲਈ ਉਹਨਾਂ ਨੂੰ ਭਾਰਤੀ ਟੀਮ ਦਾ ਕਪਤਾਨ ਚੁਣ ਕੇ ਭੇਜਿਆ ਗਿਆ। ਇਸ ਵਾਰ ਵੀ ਉਹ ਓਲੰਪਿਕ ਖੇਡਾਂ ਵਿੱਚ ਝੰਡਾ ਬਰਦਾਰ ਸੀ। ਇੱਥੇ ਉਹਨਾਂ ਨੇ ਮੁੱਢਲੇ ਮੈਚ ਵਿੱਚ ਅਫਗਾਨਿਸਤਾਨ ਦੇ ਵਿਰੁੱਧ ਪੰਜ ਗੋਲ ਕੀਤੇ। ਇਹਨਾਂ ਖੇਡਾਂ ਵਿੱਚ ਇੱਕ ਮੈਚ ਦੌਰਾਨ ਉਹਨਾਂ ਦੀ ਉਂਗਲੀ ਦੀ ਹੱਡੀ ਟੁੱਟ ਗਈ। ਇਸ ਗੱਲ ਦਾ ਵਿਰੋਧੀ ਟੀਮਾਂ ਨੂੰ ਪਤਾ ਨਾ ਚੱਲੇ, ਇਸ ਕਰਕੇ ਟੀਮ ਦੀ ਮੈਨੇਜਮੈਂਟ ਨੇ ਉਹਨਾਂ ਨੂੰ ਇਸ ਸੱਟ ਦਾ ਲੁਕੋ ਰੱਖਣ ਲਈ ਕਿਹਾ, ਤਾਂ ਕਿ ਵਿਰੋਧੀ ਟੀਮਾਂ ਨੂੰ ਖਿਡਾਰੀ ਦਾ ਖੌਫ ਖਿਡਾਰੀ ਦਾ ਖੌਫ ਬਣਿਆ ਬਣਿਆ ਰਹੇ। ਇਸ ਟੂਰਨਾਮੈਂਟ ਦੇ ਸੈਮੀਫਾਈਨਲ ਅਤੇ ਫਾਈਨਲ ਮੈਚ ਉਹਨਾਂ ਤੋਂ ਬਿਨਾਂ ਜਿੱਤਣੇ ਸੰਭਵ ਨਹੀਂ ਲੱਗ ਰਹੇ ਸਨ ਸੰਭਵ ਸੰਭਵ ਲੱਗ ਰਹੇ ਸਨ। ਇਹਨਾਂ ਹਾਲਾਤਾਂ ਵਿੱਚ ਇਸ ਮਹਾਨ ਖਿਡਾਰੀ ਨੇ ਆਪਣੀ ਉਂਗਲ ਦੀ ਸੱਟ ਅਤੇ ਪੀੜਾ ਦੀ ਉੱਕਾ ਪਰਵਾਹ ਨਾ ਕਰਦੇ ਹੋਏ ਮੈਚ ਖੇਡੇ। ਇਹਨਾਂ ਓਲੰਪਿਕ ਖੇਡਾਂ ਵਿੱਚ ਭਾਰਤ ਦਾ ਫਾਈਨਲ ਮੈਚ ਪਾਕਿਸਤਾਨ ਨਾਲ ਖੇਡਿਆ ਗਿਆ। ਇਹ ਮੈਚ ਭਾਰਤ ਨੇ ਪਾਕਿਸਤਾਨ ਨੂੰ ਇੱਕ ਜ਼ੀਰੋ ਦੇ ਫਰਕ ਨਾਲ ਹਰਾ ਕੇ ਸੋਨ ਤਗਮਾ ਜਿੱਤਿਆ। ਇਸ ਤੋਂ ਬਿਨਾਂ ਉਹਨਾਂ ਨੇ ਕਈ ਕੌਮੀ ਅਤੇ ਕੌਮਾਂਤਰੀ ਪੱਧਰ ਉੱਤੇ ਮੈਡਲ ਜਿੱਤੇ। ਬਲਬੀਰ ਸਿੰਘ ਦੀ ਕਪਤਾਨੀ ਦੇ ਅਧੀਨ ਉੱਨੀ ਸੌ ਛਪੰਜਾ ਈਸਵੀ ਵਿੱਚ ਓਲੰਪਿਕ ਖੇਡਾਂ ਵਿੱਚ ਭਾਰਤੀ ਟੀਮ ਨੇ ਅਠੱਤੀ ਗੋਲ ਕੀਤੇ ਅਤੇ ਇੱਕ ਵੀ ਗੋਲ ਆਪਣੀ ਟੀਮ ਵੱਲ ਨਹੀਂ ਹੋਣ ਦਿੱਤਾ, ਜੋ ਕਿ ਇੱਕ ਰਿਕਾਰਡ ਅਜੇ ਵਜੋਂ ਅੱਜ ਤੱਕ ਕਾਇਮ ਹੈ। ਉਹਨਾਂ ਨੇ ਬਤੌਰ ਇੱਕ ਖਿਡਾਰੀ ਭਾਰਤ ਦੀ ਝੋਲੀ ਵਿੱਚ ਅਨੇਕਾਂ ਮੈਡਲ ਪਾਉਣ ਪਿੱਛੋਂ ਸਦਾ ਲਈ ਖੇਡਣ ਤੋਂ ਸੰਨਿਆਸ ਲੈ ਲਿਆ। ਠੀਕ ਹੈ ਜੀ। ਕੌਰ ਸਿੰਘ ਦੀਆਂ ਖੇਡ ਪ੍ਰਾਪਤੀਆਂ ਅਤੇ ਮਿਲੇ ਸਨਮਾਨਾਂ ਦੀ ਜਾਣਕਾਰੀ ਦਿਓ ਜੀ। ਪਦਮ ਸ਼੍ਰੀ ਕੌਰ ਸਿੰਘ ਦੀਆਂ ਖੇਡਾਂ ਵਿੱਚ ਪ੍ਰਾਪਤੀਆਂ। ਕੌਰ ਸਿੰਘ ਨੇ ਪਹਿਲੀ ਵਾਰ ਉੱਨੀ ਸੌ ਉਨਾਸੀ ਵਿੱਚ ਪੱਚੀਵੀਂ ਸੀਨੀਅਰ ਨੈਸ਼ਨਲ ਮੁੱਕੇਬਾਜ਼ੀ ਚੈਂਪੀਅਨਸ਼ਿਪ ਦੇ ਹੈਵੀ ਵੇਟ ਵਰਗ ਵਿੱਚ ਜਿੱਤ ਹਾਸਲ ਕਰਕੇ ਸੋਨ ਤਗਮਾ ਪ੍ਰਾਪਤ ਕੀਤਾ। ਫਿਰ ਨੌਵੀਂ ਏਸ਼ੀਆਈ ਐਮੇਚਿਓਰ ਮੁੱਕੇਬਾਜ਼ੀ ਚੈਂਪੀਅਨਸ਼ਿਪ ਉੱਨੀ ਸੌ ਅੱਸੀ ਵਿੱਚ ਮੁੰਬਈ ਵਿਖੇ ਸੋਨ ਸੋਨੇ ਦਾ ਤਗਮਾ ਜਿੱਤਿਆ। ਉੱਨੀ ਸੌ ਅੱਸੀ ਦੇ ਕਿੰਗਜ਼ ਕੱਪ ਮੁੱਕੇਬਾਜ਼ੀ ਟੂਰਨਾਮੈਂਟ ਵਿੱਚ ਥਾਈਲੈਂਡ ਵਿਖੇ ਚਾਂਦੀ ਦਾ ਤਗਮਾ ਜਿੱਤਿਆ ਅਤੇ ਉੱਨੀ ਸੌ ਬਿਆਸੀ ਵਿੱਚ ਇਸੇ ਟੂਰਨਾਮੈਂਟ ਵਿੱਚ ਸੋਨੇ ਦਾ ਤਗਮਾ ਜਿੱਤਿਆ। ਉੱਨੀ ਸੌ ਬਿਆਸੀ ਈਸਵੀ ਵਿੱਚ ਇਹ ਦਸਵੀਂ ਏਸ਼ੀਆਈ ਐ ਐਮੇਚਿਓਰ ਮੁੱਕੇਬਾਜ਼ੀ ਚੈਂਪੀਅਨਸ਼ਿਪ ਸਿਊਲ ਤੇ ਜਾਪਾਨ ਵਿਖੇ ਸੋਨ ਤਗਮਾ ਜਿੱਤਿਆ। ਉੱਨੀ ਸੌ ਬਿਆਸੀ ਈਸਵੀ ਦੀਆਂ ਏਸ਼ੀਆਈ ਖੇਡਾਂ ਵਿੱਚ ਨਵੀਂ ਦਿੱਲੀ ਵਿਖੇ ਹੈਵੀ ਵੇਟ ਵਰਗ ਵਿੱਚ ਸੋਨ ਤਗਮਾ ਜਿੱਤਿਆ। ਕੌਰ ਸਿੰਘ ਦੀ ਸਖਤ ਮਿਹਨਤ ਉਸ ਸਮੇਂ ਰੰਗ ਲਿਆਈ ਜਦੋਂ ਉਹਨਾਂ ਦੀ ਚੋਣ ਉੱਨੀ ਸੌ ਛਿਆਸੀ ਵਿੱਚ ਓਲੰਪਿਕ ਖੇਡਾਂ ਲਾਸ ਐਂਜਲਸ, ਅਮਰੀਕਾ ਭਾਰਤੀ ਮੁੱਕੇਬਾਜ਼ੀ ਟੀਮ ਲਈ ਹੈਵੀ ਵੇਟ ਕੈਟਾਗਰੀ ਵਿੱਚ। ਇੰਝ ਉਸ ਨੇ ਆਪਣੇ ਕੰਮਾਂ ਕੈਰੀਅਰ ਵਿੱਚ ਕੁੱਲ ਛੇ ਤਗਮੇ ਪ੍ਰਾਪਤ ਕੀਤੇ। ਕੌਰ ਸਿੰਘ ਨੂੰ ਮਿਲੇ ਸਨਮਾਨ। ਉਹਨਾਂ ਨੇ ਆਪਣੇ ਖੇਡ ਕੈਰੀਅਰ ਵਿੱਚ ਜਿਉਂ-ਜਿਉਂ ਪ੍ਰਾਪਤੀਆਂ ਹਾਸਲ ਕੀਤੀਆਂ, ਉਵੇਂ-ਉਵੇਂ ਉਹਨਾਂ ਨੂੰ ਮਾਣ ਸਨਮਾਨ ਉਪਲਬਧ ਹੁੰਦੇ ਗਏ, ਜੋ ਹੇਠ ਲਿਖੇ ਹਨ। ਉੱਨੀ ਸੌ ਇਕਹੱਤਰ ਵਿੱਚ ਭਾਰਤੀ ਫੌਜ ਵੱਲੋਂ ਉਹਨਾਂ ਨੂੰ ਸੈਨਾ ਸੇਵਾ ਮੈਡਲ ਪ੍ਰਦਾਨ ਕੀਤਾ ਗਿਆ। ਇਸੇ ਸਾਲ ਹੀ ਫੌਜ ਵੱਲੋਂ ਵਾਸਟ ਸਟਾਰ ਅਵਾਰਡ ਦੇ ਕੇ ਮਾਣ ਵਧਾਇਆ ਗਿਆ। ਉੱਨੀ ਸੌ ਇਕਹੱਤਰ ਵਿੱਚ ਹੀ ਭਾਰਤੀ ਫੌਜ ਵੱਲੋਂ ਸਗਾ ਸੰਗਰਾਮ ਮੈਡਲ ਦੇ ਕੇ ਉਸ ਨੂੰ ਮਾਣ ਸਨਮਾਨ ਬਖਸ਼ਿਆ ਗਿਆ। ਉੱਨੀ ਸੌ ਬਿਆਸੀ ਵਿੱਚ ਭਾਰਤ ਸਰਕਾਰ ਨੇ ਉਸ ਨੂੰ ਅਰਜਨਾ ਅਵਾਰਡ ਦੇ ਕੇ ਸਨਮਾਨਿਤ ਕੀਤਾ। ਉੱਨੀ ਸੌ ਤਰਾਸੀ ਵਿੱਚ ਭਾਰਤੀ ਸਰਕਾਰ ਨੇ ਉਸ ਨੂੰ ਸਰਵ ਉੱਚ ਸਨਮਾਨ ਪਦਮ ਸ਼੍ਰੀ ਅਵਾਰਡ ਦੇ ਕੇ ਨਿਵਾਜਿਆ। ਉੱਨੀ ਸੌ ਅਠਾਸੀ ਵਿੱਚ ਭਾਰਤੀ ਫੌਜ ਵੱਲੋਂ ਵਿਸ਼ਿਸ਼ਟ ਸੇਵਾ ਸੇਵਾ ਮੈਡਲ ਦੇ ਕੇ ਉਸ ਨੂੰ ਸਨਮਾਨਿਤ ਕੀਤਾ ਗਿਆ। ਉਸ ਦੀਆਂ ਉਸ ਦੀਆਂ ਖੇਡ ਉਪਲਬਧੀਆਂ ਅਤੇ ਸੰਘਰਸ਼ਮਈ ਜੀਵਨ ਉੱਤੇ ਪਦਮ ਸ਼੍ਰੀ ਕੌਰ ਸਿੰਘ ਨਾਂ ਦੀ ਪੰਜਾਬੀ ਫਿਲਮ ਦਾ ਨਿਰਮਾਣ ਕੀਤਾ ਗਿਆ। ਧੰਨਵਾਦ ਜੀ। ਜੇਕਰ ਤੁਸੀਂ ਸਾਡੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। ਧੰਨਵਾਦ।